ਭਾਰਤ ਪਾਕਿਸਤਾਨ ਦੀ ਅਟਾਰੀ ਸਰਹੱਦ ਤੇ ਹੁਣ ਪਰੇਡ ਦੇ ਇਲਾਵਾ ਦੇਸ਼ ਦਾ ਸਭ ਤੋਂ ਉੱਚਾ ਤਿਰੰਗਾ ਵੀ ਸੈਲਾਨੀਆਂ ਲਈ ਆਕਰਸ਼ਣ ਦਾ ਕੇਂਦਰ ਰਹੇਗਾ। ਇਸ ਤਿਰੰਗੇ ਦੀ ਉਚਾਈ ਤਿੰਨ ਸੌ ਸੱਠ ਫੁੱਟ ਹੈ। ਇਹ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ, ਜਿਸ ਨੂੰ ਬੀਐਸਐਫ ਨੇ ਸਹਿਯੋਗ ਦਿੱਤਾ ਹੈ। ਇਸ ਤਿਰੰਗੇ ਨੂੰ ਲਹਿਰਾਉਣ ਦੀ ਰਸਮ ਪੰਜਾਬ ਦੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਅਦਾ ਕੀਤੀ, ਜਿਸ ਲਈ ਚੋਣ ਕਮਿਸ਼ਨ ਤੋਂ ਵਿਸ਼ੇਸ਼ ਇਜਾਜ਼ਤ ਲਈ ਗਈ ਸੀ। ਇਹ ਤਿਰੰਗਾ ਪਾਕਿਸਤਾਨ ਦੇ ਲਾਹੌਰ ਤੋਂ ਵੀ ਦਿਖੇਗਾ। ਤਿਰੰਗੇ ਦੇ ਉੱਤੇ ਸਾਢੇ ਤਿੰਨ ਕਰੋੜ ਰੁਪਏ ਦਾ ਖਰਚ ਕੀਤਾ ਗਿਆ ਹੈ, ਜਿਸ ਦੀ ਦੇਖਭਾਲ ਦੀ ਜ਼ਿੰਮੇਵਾਰੀ ਇੱਕ ਨਿੱਜੀ ਕੰਪਨੀ ਨੂੰ ਦਿੱਤੀ ਗਈ ਹੈ। ਸੀਮਾ ਸੁਰੱਖਿਆ ਬਲ ਦੇ ਅਧਿਕਾਰੀ ਵੀ ਇਸ ਤਿਰੰਗੇ ਦੇ ਇੱਥੇ ਸਥਾਪਿਤ ਹੋਣ ਨਾਲ ਕਾਫੀ ਖੁਸ਼ ਵਿਖਾਈ ਦੇ ਰਹੇ ਨੇ। ਇਸ ਤਿਰੰਗੇ ਲਈ ਲਗਾਏ ਗਏ ਉੱਚੇ ਪੋਲ ਨੂੰ ਦੇਖ ਕੇ ਪਾਕਿਸਤਾਨ ਨੇ ਇਤਰਾਜ਼ ਵੀ ਜਤਾਇਆ ਸੀ, ਪਰ ਭਾਰਤੀ ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ ਕਿ ਪੋਲ ਤੇ ਕਿਸੇ ਤਰ੍ਹਾਂ ਦਾ ਕੋਈ ਕੈਮਰਾ ਨਹੀਂ ਲਗਾਇਆ ਗਿਆ। ਇਹ ਪੋਲ ਸਰਹੱਦ ਤੋਂ ਦੋ ਸੌ ਮੀਟਰ ਪਿੱਛੇ ਪੰਜਾਬ ਸਰਕਾਰ ਦੀ ਜ਼ਮੀਨ ਤੇ ਲਗਾਇਆ ਗਿਆ ਹੈ। ਡੇਰਾਬੱਸੀ ਤੇ ਪਿੰਡ ਦੇਵੀਨਗਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਰੇ ਹੋਏ ਮਿਲੇ। ਦੋਸ਼ੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜਾਹ ਅੰਗ ਪਾੜੇ ਗਏ, ਜਿਨ੍ਹਾਂ ਚੋਂ ਪੱਚੀ ਅੰਗ ਉਹ ਆਪਣੇ ਨਾਲ ਲੈ ਗਿਆ, ਜਦਕਿ ਪੱਚੀ ਅੰਗ ਉੱਥੇ ਹੀ ਖਿਲਰੇ ਪਏ ਸੀ। ਪੁਲਿਸ ਨੇ ਮੁੱਢਲੀ ਜਾਂਚ ਪਿੰਡ ਦੇ ਹੀ ਇੱਕ ਸ਼ਖਸ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਹੈ। ਇਸ ਘਟਨਾ ਦੇ ਬਾਅਦ ਪਿੰਡ ਵਾਸੀਆਂ 'ਚ ਰੋਸ ਦਾ ਮਾਹੌਲ ਹੈ ਅਤੇ ਦੋਸ਼ੀ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਸਕੂਲਾਂ ਵਿੱਚ ਮਿਡ ਡੇ ਮੀਲ ਲੈਣ ਲਈ ਆਧਾਰ ਕਾਰਡ ਜ਼ਰੂਰੀ ਹੋਏਗਾ। ਕੇਂਦਰ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਮੁਤਾਬਕ ਮਿਡ ਡੇ ਮੀਲ ਦੀ ਸਹੂਲਤ ਲਈ ਤੀਹ ਜੂਨ ਤੱਕ ਸਾਰੇ ਸਕੂਲਾਂ ਦੇ ਬੱਚਿਆਂ ਲਈ ਆਧਾਰ ਕਾਰਡ ਜ਼ਰੂਰੀ ਹੋਏਗਾ। ਸ਼ਨੀਵਾਰ ਨੂੰ ਰਾਜਧਾਨੀ ਦਿੱਲੀ ਤੋਂ ਸ਼ਾਹੀ ਘਰਾਣਿਆਂ ਦੇ ਮਿਲਾਪ ਦੀ ਗਵਾਹ ਬਣੀ। ਪਟਿਆਲਾ ਰਿਆਸਤ ਦੇ ਮਹਾਰਾਜਾ ਤੇ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੇ ਦੋਹਤੇ ਨਿਵਰਾਨ ਸਿੰਘ ਦਾ ਵਿਆਹ ਜੰਮੂ ਕਸ਼ਮੀਰ ਰਿਆਸਤ ਨਾਲ ਸੰਬੰਧਿਤ ਸਾਂਸਦ ਕਰਨ ਸਿੰਘ ਦੀ ਪੋਤਰੀ ਮਰਗਾਨਿਕਾ ਸਿੰਘ ਨਾਲ ਹੋਇਆ। ਦਿੱਲੀ 'ਚ ਇਸ ਸ਼ਾਹੀ ਵਿਆਹ ਦੀਆਂ ਰਸਮਾਂ ਅਦਾ ਕੀਤੀਆਂ ਗਈਆਂ। ਸਵੇਰ ਵੇਲੇ ਸਿੱਖ ਰੀਤੀ ਰਿਵਾਜ਼ਾਂ ਮੁਤਾਬਕ ਆਨੰਦ ਕਾਰਜ ਦੀ ਰਸਮ ਹੋਈ। ਸ਼ਾਮ ਵੇਲੇ ਕਸ਼ਮੀਰੀ ਰੀਤੀ ਰਿਵਾਜ਼ ਨਾਲ ਫੇਰੇ ਹੋਏ। ਨਿਵਰਾਨ ਸਿੰਘ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਜੈਇੰਦਰ ਕੌਰ ਦਾ ਬੇਟਾ ਹੈ। ਨਿਵਰਾਨ ਦੇ ਪਿਤਾ ਸਰਦਾਰ ਗੁਰਪਾਲ ਸਿੰਘ ਨੇ ਮਰਗਾਨਿਕਾ ਦੇ ਪਿਤਾ ਵਿਕਰਮਾਦਿੱਤਿਆ ਸਿੰਘ ਤੇ ਮਾਂ ਚਿਤਰਾਂਗਦਾ ਹੈ। ਇਸ ਵਿਆਹ 'ਚ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਤੇ ਰਾਜਾ ਵੀਰਭੱਦਰ ਸਿੰਘ ਵੀ ਪਹੁੰਚੇ। ਵੀਰਭੱਦਰ ਸਿੰਘ ਦੀ ਬੇਟੀ ਅਪਰਾਜਿਤਾ ਦਾ ਵਿਆਹ ਨਿਰਵਾਨ ਦੇ ਭਰਾ ਅੰਗਦ ਸਿੰਘ ਨਾਲ ਹੋਇਆ। ਜੈਸਲਮੇਰ ਅਤੇ ਕਪੂਰਥਲਾ ਰਿਆਸਤਾਂ ਤੋਂ ਵੀ ਸ਼ਾਹੀ ਮਹਿਮਾਨ ਇਸ ਵਿਆਹ ਵਿੱਚ ਸ਼ਾਮਲ ਹੋਏ।